ਮੈਂ ਜਸਪਾਲ ਸਿੰਘ ਏਸੀਪੀ ਸੈਂਟਰ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸੀਧੀ ਗੁਰਪ੍ਰੀਤ ਸਿੰਘ ਪੁੱਲਰ ਉਹਨਾਂ ਦੀਆਂ ਸਾਨੂੰ ਹਦਾਇਤਾਂ ਨੇ ਕਿ ਇਹ ਡੀ ਕੋਨੀ ਡੋਰਆ ਚਾਈਨੈਸ ਟਰ ਇਹਦਾ ਖਾਤਮਾ ਕੀਤਾ ਜਾਵੇ ਜਿਹਦੇ ਵਿਆਪਤੇ ਅਸੀਂ ਬਹੁਤ ਵੱਡੇ ਪੱਧਰ ਤੇ ਜਾਇ ਅਭਿਆਨ ਚਲਾਇਆ ਹੋਇਆ ਹੈ ਜਿਹਦੇ ਤਹਿਤ ਅਸੀਂ ਆਪਣੀ ਸਾਡੀਆਂ ਦੇ ਵਿੱਚ ਮੇਰੀ ਸਾਡੀਆਂ ਦੇ ਵਿੱਚ ਚਾਰ ਥਾਣੇ ਪੈਂਦੇ ਨੇ ਜੀ اسلامਾਬਾਦ ਗੇਟ ਕੀਮਾ ਡੀ ਡਿਵੀਜ਼ਨ ਦੇ ਕਰਵਾ ਲਈ ਇਹਨਾਂ ਚਾਰਾਂ ਥਾਣਿਆਂ ਦੇ ਵਿੱਚ ਹੁਣ ਤੱਕ ਅਸੀਂ ਅਲੱਗ-ਅਲੱਗ ਕਾਰਮੇ ਦਰਜ ਕਰਕੇ 1000 ਦੇ ਕਰੀਬ ਅਸੀਂ ਜਿਹੜੇ ਚਾਈਨ ਡੋਰ ਦੇ ਗੱਟੂ ਬਰਾਮਦ ਕਰ ਚੁੱਕੇ ਹਾਂ ਕੱਲੇ ਗੇਟਕੀਮਾ ਦੇ ਵਿੱਚ ਅਸੀਂ 7 ਪਰਚੇ ਦਰਜ ਕਰਕੇ ਤੇ 550 ਤੋਂ ਉੱਪਰ ਇਹ ਜਿਹੜਾ ਗੱਟੂ ਬਰਾਮਦ ਕੀਤਾ ਹੈ ਤੇ ਮੇਰੀ ਲੋਕਾਂ ਕੀ ਅਪੀਲ ਹੈ ਵੀ ਇਸ ਚਾਈਨਾ ਡੋਰ ਤੋਂ ਜਿਹੜਾ ਤੌਬਾ ਕੀਤੀ ਜਾਵੇ ਤਾਂ ਆਪਾਂ ਜਿਹੜਾ ਲੋਹੜੀ ਦਾ ਤਿਹਾਰਾ ਹੈ ਇੱਥੇ ਤੁਸੀਂ ਆਪਣੇ ਸ਼ੌਂਕ ਪੂਰੇ ਕਰੋ ਗੁੱਡੀ ਅਡਾਓ ਲੇਕਿਨ ਜਿਹੜੀ ਰਵਾਇਤੀ ਡੋਰ ਹੈ ਉਹਨੂੰ ਇਸਤੇਮਾਲ ਕਰੋ ਚਾਈਨਸ ਢੋਲ ਨੂੰ ਇਸਤੇਮਾਲ ਨਾ ਕਰੋ ਜਿਹੜੀ ਲੋਕਾਂ ਦੀ ਜਾਣ ਦਾ ਕਾਰਨ ਬਣਦੀ ਆ ਇਹਦੇ ਵਿੱਚ ਅਸੀਂ ਅੱਗੇ ਚੱਲ ਕੇ ਹੁਣ ਇੱਕ ਹੋਰ ਬਿਆਨ ਪਿਛਲੇ ਦਿਨੋਂ ਤੋਂ ਸ਼ੁਰੂ ਕੀਤਾ ਆ ਅਸੀਂ ਡੇਲੀ ਬੇਸਿਸ ਤੇ ਡਰੋਨ ਦੀ ਸਹਾਦਤ ਨਾਲ ਲੋਕਾਂ ਦੇ ਘਰਾਂ ਦੀਆਂ ਛੱਤਾਂ ਦੇ ਉੱਤੇ ਜਾ ਕੇ ਜਿਹੜੇ ਬੱਚੇ ਜਾਂ ਨੌਜਵਾਨ ਚਾਈਨਸ ਸਟੋਰ ਦੇ ਨਾਲ ਗੁੱਡੀ ਡਾਉਂਦੇ ਨੇ ਉਹਨਾਂ ਨੂੰ ਕੈਮਰੇਜ ਕੈਦ ਕੀਤਾ ਜਾਂਦਾ ਹੈ ਉਸ ਤੋਂ ਬਾਅਦ ਉਹਨਾਂ ਦੀ شناخت ਕਰਕੇ ਉਹਨਾਂ ਰੌਡ ਕਰਕੇ ਥਾਣੇ ਭਲਾਇਆ ਜਾਂਦਾ ਰੌਡ ਕਰਕੇ ਤੰਦਾਲ ਹੀ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ ਕਰਕੇ ਤੇ ਉਹਨਾਂ ਨੂੰ ਤੌਬਾ ਕਰਾਈ ਜਾਂਦੀ ਹੈ ਚੀਜ਼ ਤੋਂ ਤੇ ਨਾਲ ਹੀ ਵਾਰਨਿੰਗ ਦਿੱਤੀ ਜਾਂਦੀ ਹੈ ਕਿ ਅੱਗੇ ਤੋਂ ਅਗਰ ਉਹਨਾਂ ਨੇ ਕਾਰਵਾਈ ਕੀਤੀ ਤਾਂ ਉਹਨਾਂ ਦੇ ਖਿਲਾਫ ਪੇਰੈਂਟਸ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ ਤੇ ਉਹਨਾਂ ਦੀ ਚਨਾਕਤ ਹੀ ਅਸੀਂ ਇਹ ਜਿਹੜੇ ਗਟੂਆ ਰਿਕਵਰ ਕਰ ਰਹੇ ਹਾਂ ਜਿੱਥੋਂ ਲੈ ਕੇ ਆਉਂਦੇ ਆ ਉਹਨਾਂ ਦੁਕਾਨਦਾਰਾਂ ਨੂੰ ਅਸੀਂ ਕਾਬੂ ਕਰਕੇ ਤੇ ਵਕਮ ਵਕਮ ਰਿਕਵਰੀਆਂ ਕੀਤੀਆਂ ਨੇ ਤੇ ਮੇਰੀ ਰੋਕਾ ਕਰਨ ਲਈ appeal ਹੈ ਵੀ ਤੁਸੀਂ ਆਪਣੀ ਰਵਾਇਤੀ ਡੋਰ ਦੇ ਨਾਮ ਚੌਂਕ ਪੂਰੇ ਕਰੋ ਇਹ ਚੈਨਾ ਡੋਰ ਤੋਂ ਤੌਬਾ ਕਰੋ